ਇੱਕ ਗਰੀਬ ਪਰਿਵਾਰ ਦੇ ਵਿੱਚ ਗਰੀਬ ਪਰਿਵਾਰ ਨੇ ਆਪਣੇ ਪੁੱਤ ਨੂੰ ਪੜ੍ਹਾਇਆ ਲਿਖਾਇਆ ਤੇ ਇਹ ਸੋਚਿਆ ਕਿ ਸਾਡਾ ਪੁੱਤ ਜਿਹੜਾ ਵਾ ਪੜ੍ਹ ਲਿਖ ਕੇ ਕਮਾਈਆਂ ਕਰੇਗਾ ਤੇ ਘਰ ਦੀ ਗਰੀਬੀ ਨੂੰ ਦੂਰ ਕਰੇਗਾ। ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਪੁੱਤ ਜਵਾਨ ਹੋਇਆ, ਪੁੱਤ 24 ਸਾਲਾਂ ਦੀ ਉਮਰ 'ਚ ਹੋ ਗਿਆ, ਪਲੱਸ 2 ਦੀ ਪੜ੍ਹਾਈ ਕਰ ਗਿਆ। ਪਰ ਜਦੋਂ ਪੜ੍ਹਾਈ ਕਰਕੇ ਹਟਿਆ ਤੇ ਪੁੱਤ ਨੂੰ ਬਿਮਾਰੀ ਹੋ ਗਈ, ਦੋਵੇਂ ਕਿਡਨੀਆਂ ਡੈਮੇਜ ਹੋ ਗਈਆਂ। ਉਸ ਤੋਂ ਲੈ ਕੇ ਵੀਰ ਕਾਫੀ ਪਰੇਸ਼ਾਨ ਰਹਿਣਾ ਸ਼ੁਰੂ ਹੋ ਗਿਆ। ਫਿਰ ਵੀ ਕੰਮ ਕਰਦਾ ਸੀ, ਕਿਉਂਕਿ ਉਹ ਪੇਂਟ ਦਾ ਕੰਮ ਕਰਦਾ ਸੀ, ਨਾਲ ਨਾਲ ਕਿਤੇ ਨਾ ਕਿਤੇ ਵੈਲਡਿੰਗ ਦਾ ਵੀ ਕੰਮ ਕਰ ਲੈਂਦਾ ਸੀ। ਪਰ ਜਦੋਂ ਕੰਮ ਕਰਦਿਆਂ ਉਹਨੂੰ ਪ੍ਰੋਬਲਮ ਆਉਂਦੀ ਏ ਤੇ ਬਿਮਾਰੀ ਜਿਹੜੀ ਆ ਉਹ ਸਾਹਮਣੇ ਆਪਣੇ ਦੱਸਣਾ ਸ਼ੁਰੂ ਕਰ ਦਿੰਦੀ ਹੈ ਕਿ ਮੈਂ ਵੀ ਬਿਮਾਰੀ ਆ। ਉਸ ਤਰੀਕੇ ਨਾਲ ਫਿਰ ਵੀਰ ਨੂੰ ਸੋਜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਫਿਰ ਵੀ ਜਦੋਂ ਟੈਸਟ ਕਰਾਉਂਦਾ ਹੈ ਤਾਂ ਉਹਦੇ ਵਿੱਚ ਪਤਾ ਲੱਗ ਜਾਂਦਾ ਕਿ ਦੋਨੇ ਇਹਦੀਆਂ ਕਿਡਨੀਆਂ ਖਰਾਬ ਨੇ। ਤੇ ਕਿਡਨੀਆਂ ਖਰਾਬ ਹੋਣ ਤੋਂ ਬਾਅਦ 'ਚ ਉਹਦੇ ਪਰਿਵਾਰ ਵੱਲੋਂ ਥੋੜਾ ਇਲਾਜ ਕਰਵਾਇਆ ਜਾਂਦਾ, ਪਰ ਇਲਾਜ ਵੱਡਾ ਹੋਣ ਦੇ ਕਾਰਨ ਅਗਾਂਹ ਇਲਾਜ ਨਹੀਂ ਕਰਾਇਆ ਜਾਂਦਾ, ਕਿਉਂਕਿ ਡਾਕਟਰ ਜਿਹੜੇ ਨੇ ਉਹ ਜਵਾਬ ਦੇ ਦਿੰਦੇ ਨੇ ਕਿ ਹੁਣ ਛੋਟਾ ਇਲਾਜ ਨਹੀਂ, ਹੁਣ ਤੋਂ ਡਾਇਲਸਿਸ ਹੋਣਗੇ ਅਤੇ ਇਸ ਦਾ ਪ੍ਰੋਪਰ ਇਲਾਜ ਕਰਾਉਣਾ ਪਊਗਾ, ਹੋ ਸਕਦਾ ਕਿ ਇਹਦੀਆਂ ਕਿਡਨੀਆਂ ਵੀ ਜਿਹੜੀਆਂ ਚੇਂਜ ਕਰਨੀਆਂ ਪੈਣਗੀਆਂ। ਪਰ ਹੁਣ ਪਰਿਵਾਰ ਜਿਹੜਾ ਦੁਖੀ ਹੈ। ਇਸ ਵੇਲੇ ਅਸੀਂ ਹਲਕਾ ਅਜਨਾਲਾ ਦੇ ਪਿੰਡ ਗੁੱਜੇ ਪੀਰ ਵਿੱਚ ਮੌਜੂਦ ਹਾਂ। ਉਹ ਲਵਪ੍ਰੀਤ ਸਿੰਘ ਵੀਰ ਸਾਡੇ ਨਾਲ ਮੌਜੂਦ ਹੈ। 24 ਸਾਲ ਵੀਰ ਦੀ ਉਮਰ ਹੈ, ਪਲੱਸ 2 ਵੀਰ ਨੇ ਕੀਤੀ ਹੋਈ ਹੈ ਔਰ ਪਰਿਵਾਰਕ ਮੈਂਬਰ ਸਾਰੇ ਸਾਡੇ ਨਾਲ ਬੈਠੇ ਹੋਏ ਨੇ। ਇਸ ਵੇਲੇ ਸਮੇਂ ਦੇ ਨਾਲ ਜਿਹੜਾ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਵਿੱਚ ਵੀਰ ਸਾਡੇ ਨਾਲ ਲਵਪ੍ਰੀਤ ਮੌਜੂਦ ਹੈ। ਹਾਂ ਲਵਪ੍ਰੀਤ ਜੀ, ਕਿਸ ਤਰੀਕੇ ਨਾਲ ਪਤਾ ਲੱਗਾ ਸੀ ਕਿ ਤੁਹਾਨੂੰ ਇਹ ਜਿਹੜੀ ਭਿਆਨਕ ਬਿਮਾਰੀ ਆ, ਦੋਨੇ ਕਿਡਨੀਆਂ ਤੁਹਾਡੀਆਂ ਖਰਾਬ ਹੋ ਗਈਆਂ?
ਇਹ ਸਰ ਕੰਮ ਡਏ ਹਾਂ ਕਰਨ ਵੈਲਡਿੰਗ ਦਾ ਆਪਣੀ ਦੁਕਾਨ ਤੇ, ਸ਼ਾਮ ਦਾ ਵੇਲਾ ਸੀ, ਕੰਮ ਕਰਕੇ ਹਟੇ ਆ, ਇਦਾਂ ਕੁਰਸੀ ਤੇ ਬੈਠੇ ਨੇ ਪਤਾ ਲੱਗਾ ਵੀ ਪੈਰ ਸੁੱਜ ਗਏ ਆ ਤੇ ਫੌਰਨ ਟੈਸਟ ਕਰਵਾਏ ਆ। ਅਗਲੇ ਦਿਨ ਰਿਪੋਰਟ ਆਈ ਆ ਤੇ ਉਹਨਾਂ ਨੇ ਦੱਸਿਆ ਵੀ ਤੁਹਾਡੀ ਕਿਡਨੀਆਂ ਦੋਵੇਂ ਡੈਮੇਜ ਹੋ ਗਈਆਂ ਬਹੁਤ ਜ਼ਿਆਦਾ, ਇਹਨੂੰ ਹਸਪੀਟਲ ਦਾਖਲ ਕਰਾਓ। ਫਿਰ ਏਮਸ ਹਸਪੀਟਲ ਦਾਖਲ ਹੋਏ ਆ।
ਅੱਛਾ, ਪਹਿਲਾਂ ਕਿੱਥੋਂ ਸਟੈਪ ਸ਼ੁਰੂ ਕੀਤਾ ਸੀਗਾ? ਲੋਕਲ?
ਲੋਕਲ ਪਹਿਲਾਂ ਗਏ।
ਹਾਂਜੀ।
ਰੂਪ ਨਗਰ, ਰੂਪ ਹੈਗਾ ਲਾਗੇ।
ਅੱਛਾ ਜੀ, ਕੋਈ ਗੱਲ ਨਹੀਂ, ਅੱਗੇ।
ਤੇ ਫਿਰ ਉੱਥੇ ਉਹਨਾਂ ਨੇ ਹੱਥ ਪਾਇਆ, ਰਾਤ ਉੱਥੇ ਰਹੇ, ਮਤਲਬ ਵੀ ਉਹਨਾਂ ਦੇ ਵੱਸ ਨਹੀਂ ਗੱਲ, ਜ਼ਿਆਦਾ ਹੀ ਨੁਕਸ। ਫਿਰ ਪਾਰਬਤੀ ਹਸਪੀਟਲ ਹੋਏ, ਗੁਰੂ ਨਾਨਕ, ਉਹ ਵੀ ਜਵਾਬ ਦਿੰਦੇ ਰਹੇ ਵੀ ਕਹਿੰਦੇ ਟ੍ਰਾਂਸਪਲਾਂਟ ਕਰਾਓ, ਇਹਨਾਂ ਨੂੰ ਬਦਲਾਓ, ਜ਼ਿਆਦਾ ਕੰਮ ਆ। ਫਿਰ ਏਮਸ ਹਸਪੀਟਲ ਗਏ, ਉਹਨਾਂ ਨੇ ਹੱਥ ਪਾ ਲਿਆ ਡਾਕਟਰ ਨੇ ਵੀ ਕੋਈ ਗੱਲ ਨਹੀਂ, ਆਪਣਾ ਇਲਾਜ ਕਰਾਓ ਹੌਲੀ ਹੌਲੀ, ਮੁੜ ਕੇ ਆਪਣੀ ਚੇਂਜ ਕਰਾਉਣੀ ਹੋਊਗੀ 2 ਮਹੀਨਿਆਂ ਦੇ ਤਿੰਨਾਂ ਨੂੰ ਕਰਵਾ ਸਕਦੇ ਜੋ। ਤੇ ਹੁਣ 2-3 ਮਹੀਨੇ ਹੋ ਗਏ ਚੱਲਦਿਆਂ ਇਲਾਜ ਤੇ ਹੁਣ ਜ਼ਿਆਦਾ ਤੰਗੀ ਆਉਂਦੀ ਹੈ।
ਹੁਣ ਕੀ ਮੁਸ਼ਕਲ ਕੀ ਵੱਧ ਗਈ ਹੈ ਨਾਲ?
ਮੁਸ਼ਕਲ ਇਹੋ ਵੀ ਕਿਤੇ ਪੇਟ 'ਚ ਦਰਦ ਹੋਣ ਲੱਗ ਪੈਂਦੀ ਹੈ, ਕਦੇ ਵੱਖੀ 'ਚ ਦਰਦ ਛਿੜ ਜਾਂਦੀ ਹੈ, ਕਦੇ ਸਾਹ ਫੁੱਲਦਾ, ਕਦੇ ਸਾਹ ਬੰਦ ਹੋ ਜਾਂਦਾ। ਅੱਛਾ। ਬਹੁਤ ਤੰਗੀ ਆਉਂਦੀ।
ਫਿਰ ਹੁਣ ਡਾਇਲਸਿਸ ਤਾਂ ਨਹੀਂ ਹੋਏ ਹਲੇ?
ਇੱਕ ਡਾਇਲਿਸਿਸ ਹੋਈ ਹੈ, ਉਹ ਵੀ ਕਰਾਉਣੀ ਪਈ ਮਜਬੂਰਨ, ਬਹੁਤ ਜ਼ਿਆਦਾ ਪੇਟ ਦਰਦ ਹੋਣ ਡਿਆ ਹੈ।
ਅੱਛਾ।
ਹਾਂਜੀ।
ਜ਼ਿਆਦਾ ਮੁਸ਼ਕਲ ਵੱਧਦੀ ਜਾਂਦੀ ਹੈ।
ਮੁਸ਼ਕਲ ਜ਼ਿਆਦਾ ਵੱਧਦੀ।
ਪਰ ਇਹ ਹਾਲਾਤ ਬੜੇ ਔਖੇ ਹੁੰਦੇ ਨੇ, ਕਿਉਂਕਿ ਮਾਂ ਪਿਓ ਨੇ ਪੜ੍ਹਾਇਆ ਲਿਖਾਇਆ ਸੀਗਾ ਕਿ ਸਾਡਾ ਪੁੱਤ ਜਵਾਨ ਹੋਏਗਾ, ਮਿਹਨਤ ਕਰੇਗਾ, ਕੰਮ ਕਰੇਗਾ, ਫਿਰ ਕੰਮ ਕਰਦਿਆਂ ਅਚਾਨਕ ਇਹ ਜਿਹੜਾ ਮੁਸ਼ਕਲ ਆ ਗਈ ਸਾਹਮਣੇ।
ਹਾਂਜੀ।
ਕਿੱਦਾਂ ਦੀ ਮੁਸ਼ਕਲ, ਕਿੰਨੀ ਕੁ ਸਾਹਮਣੇ ਇਸ ਵੇਲੇ ਮੁਸ਼ਕਲ ਸਮਝਦੇ ਹੋ?
ਮੁਸ਼ਕਲ ਬਹੁਤ ਜ਼ਿਆਦਾ ਜੀ ਮੁਸ਼ਕਲ। ਅੱਗੇ ਚਲੋ ਕੰਮ ਕੰਮ ਕਰ ਕਰਕੇ ਆਪਣਾ ਰੋਟੀ ਪਾਣੀ ਦਾ ਖਰਚਾ ਚਲਾਈਦਾ ਸੀ, ਸੁਪਨਾ ਹੈ ਵੀ ਚਲੋ ਪੈਸੇ ਇਕੱਠੇ ਕਰਕੇ ਘਰ ਬਾਰ ਬਣਾਵਾਂਗੇ। ਹੁਣ ਸੁਪਨਾ ਫਿਰ ਤੁਹਾਨੂੰ ਪਤਾ ਫਿਰ ਦਵਾਈਆਂ ਤੇ ਨਿਕਲਦੇ ਜਾਂਦੇ ਪੈਸੇ ਤੇ ਪੈਸੇ ਜੁੜਨੇ ਕਿੱਥੋਂ।
ਘਰ ਦੇ ਹਾਲਾਤ ਕੀ ਨੇ ਵੈਸੇ?
ਹਾਲਾਤ ਮਾੜੇ ਹੀ ਹੈ ਜੀ।
ਘਰ ਦੇ ਵਿੱਚ ਕਿੰਨੇ ਕਮਾਉਣ ਵਾਲੇ?
ਕਮਾਉਣ ਵਾਲੇ ਤਿੰਨ ਜਾਣੇ ਹੀ, ਹੁਣ ਹੜ੍ਹ ਤੋਂ ਪੀੜ ਤੇ ਆਉਣ ਦੇ ਕਾਰਨ ਉਹ ਵੀ ਦੋ ਬੈਠੇ ਆ ਘਰੇ।
ਅੱਛਾ ਜੀ।
ਦਿਹਾੜੀ ਦੱਪਾ ਨਹੀਂ ਨਾ ਲੱਭਦਾ।
ਅੱਛਾ, ਕੰਮ ਦਿਹਾੜੀ ਦੱਪੇ ਦਾ ਹੀ ਸਾਰਾ?
ਹਾਂਜੀ, ਦਿਹਾੜੀ ਦੱਪੇ ਦਾ ਵਾ।
ਠੀਕ ਆ।
ਹਾਂਜੀ।
ਪਰ ਹੁਣ ਇਲਾਜ ਕਾਫੀ ਮਹਿੰਗਾ ਦੱਸਿਆ ਗਿਆ?
ਹਾਂਜੀ ਹਾਂਜੀ, ਇਲਾਜ ਬਹੁਤ ਮਹਿੰਗਾ।
ਕਿੰਨਾ ਕੁ ਮਹਿੰਗਾ ਦੱਸਿਆ?
12 ਤੋਂ 13 ਲੱਖ ਰੁਪਏ ਦੱਸਦੇ।
ਅੱਛਾ, 12 ਤੋਂ 13 ਲੱਖ।
ਹਾਂਜੀ।
ਤੇ ਕਿੰਨਾ ਕੁ ਮਹੀਨੇ ਦਾ ਖਰਚਾ ਕਿੰਨਾ ਕੁ ਆਉਂਦਾ?
ਮਹੀਨੇ ਦਾ ਖਰਚਾ 12-13 ਹਜ਼ਾਰ ਰੁਪਏ ਹੁੰਦਾ।
ਅੱਛਾ, ਕਾਫੀ ਮੁਸ਼ਕਲ ਆ।
ਹਾਂਜੀ, ਬਹੁਤ ਜ਼ਿਆਦਾ।
ਪਰ ਅਜਿਹੇ ਸਮੇਂ ਤੇ ਦਾਨੀ ਸੱਜਣਾ ਦੀ ਬੜੀ ਵੱਡੀ ਲੋੜ ਹੁੰਦੀ ਹੈ, ਕਿਉਂਕਿ ਦਾਨੀ ਸੱਜਣਾ ਨੇ ਵੱਡੇ ਪੱਧਰ ਤੇ ਅਗਾਂਹ ਆਣ ਕੇ ਬਾਹਾਂ ਫੜਨੀ ਹੁੰਦੀ। ਕੀ ਅਪੀਲ ਕਰੋਗੇ ਦਾਨੀ ਸੱਜਣਾ?
ਸਾਡਾ ਇਹੋ ਅਪੀਲ ਹੈ ਵੀ ਉਹ ਇਲਾਜ ਕਰਵਾਇਆ ਜਾਵੇ ਬਸ, ਹੋਰ ਕੋਈ ਨਹੀਂ ਮੰਗ ਸਾਡੀ।
ਕਿਉਂਕਿ ਅਜਿਹੇ ਸਮੇਂ ਤੇ ਜਿਹੜੀ ਉਮਰ ਆ 24 ਸਾਲ ਦੀ, ਇਸ ਉਮਰ ਦੇ ਵਿੱਚ ਬਹੁਤ ਸਾਰੇ ਕੰਮ ਕਰਨੇ ਹੁੰਦੇ ਨੇ, ਘਰਾਂ ਦੇ ਵਿੱਚ ਕੰਮ ਕਰਨੇ ਹੁੰਦੇ ਨੇ ਆਪਣਾ, ਫਿਰ ਬਾਅਦ ਚ ਸ਼ਾਦੀ ਵੀ ਕਰਾਉਣੀ ਹੁੰਦੀ ਆ।
ਹਾਂਜੀ।
ਪਰ ਅਜਿਹੇ ਸਮੇਂ ਤੇ ਬਿਮਾਰ ਹੋ ਗਏ, ਉਹਨਾਂ ਲੋਕਾਂ ਅਗਾੜੀ ਬੇਨਤੀ ਕਰਨੀ ਪੈ ਰਹੀ ਹੈ, ਕਿੰਨੀ ਕੁ ਮੁਸ਼ਕਲ ਲੱਗਦੀ ਹੈ?
ਕਰਨੀ ਤੇ ਮਜਬੂਰ ਹੋਏ ਆ ਨਾ, ਕਰਨੀ ਨਹੀਂ ਪੈਣੀ, ਪਰ ਪੈਸਾ ਦਾ ਜ਼ਿਆਦਾ ਦੱਸਿਆ ਡਾਕਟਰਾਂ, ਇਸ ਕਰਕੇ ਕਰਨੀ ਪਈ।
ਅਜਿਹੇ ਸਮੇਂ ਤੇ ਕੋਈ ਬਾਂਹ ਨਹੀਂ ਫੜਦਾ?
ਨਹੀਂ ਜੀ ਫੜਦਾ, ਕਿਸੇ ਰਿਸ਼ਤੇਦਾਰ ਨਾਲ ਨਹੀਂ ਫੜਦਾ।
ਅੱਛਾ।
ਹਾਂਜੀ।
ਵੱਡੀ ਗੱਲ ਹੈ ਜਿਹੜੀ।
ਹਾਂਜੀ ਹਾਂਜੀ।
ਚਲੋ, ਸਾਡੇ ਨਾਲ ਮਾਤਾ ਜੀ ਵੀ ਮੌਜੂਦ ਨੇ, ਆਪਾਂ ਕੋਸ਼ਿਸ਼ ਕਰਾਂਗੇ ਮਾਤਾ ਜੀ ਨਾਲ ਵੀ ਗੱਲ ਕਰਨ ਦੀ। ਹਾਂਜੀ ਬੀਬੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਹੈ।
ਅੱਛਾ।
ਹਾਂਜੀ।
ਬੇਟੇ ਨੂੰ ਕਿੰਨਾ ਚਿਰ ਪਤਾ ਲੱਗਾ ਤੁਹਾਨੂੰ ਜਦੋਂ ਕਿਹਨੂੰ ਪ੍ਰੋਬਲਮ ਹੈ?
ਇਹ 2-3 ਮਹੀਨੇ ਹੋ ਗਏ ਤੇ ਬਹੁਤੀ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ।
ਅੱਛਾ।
ਤੇ ਮਤਲਬ ਰਾਤ ਨੂੰ ਸੁੱਤਾ ਆ, ਰੋਟੀ ਖਾ ਕੇ ਸੁੱਤਾ, ਮੰਮੀ ਕਹਿੰਦਾ, ਮੰਮੀ ਜੀ ਮੇਰੇ ਸਾਹ ਨੂੰ ਨਾ, ਮੈਂ ਲੰਮੇ ਪੈਂਦਾ, ਸਾਹ ਨੂੰ ਕੁਛ ਹੋਣ ਡਿਆ। ਮੈਂ ਵੀ ਕਿਹਾ, ਮੈਂ ਕਿਹਾ ਚੱਲ ਕਿਸੇ ਵੇਲੇ ਹੁੰਦਾ ਵੀ ਜ਼ੁਕਾਮ ਜ਼ੁਕੂਮ ਹੁੰਦਾ ਵਾ, ਚੱਲ ਕੋਈ ਗੱਲ ਹੁੰਦਾ ਹੀ ਆ, ਕੋਈ ਨਹੀਂ। ਤੇ ਇੰਨਾ ਪਤਾ ਨਹੀਂ ਸੀ ਆਹ ਨੁਕਸ ਨਿਕਲ ਆਉਣਾ। ਫਿਰ ਟੈਸਟ ਟੁਸਟ ਕਰਾਏ, ਪੈਰ 'ਚ ਸੋਜਾ ਪੈ ਗਿਆ।
ਕਿੰਨਾ ਕੁ ਬੀਜੀ ਔਖਾ ਲੱਗਣ ਡਿਆ ਇਸ ਵੇਲੇ, ਜਿਹੜੇ ਪੁੱਤ ਨੇ ਕਮਾਈ ਕਰਕੇ ਲਿਆਉਣੀ ਸੀ, ਉਹ ਆਪ ਮੰਜੇ ਤੇ ਪੈ ਗਿਆ?
ਉਹ ਬਹੁਤ ਹੀ ਔਖਾ ਲੱਗਣ ਡਿਆ ਨਾ, ਕੀ ਕਰ ਲੈਣਾ ਉਹ ਫਿਰ ਹੁਣ ਬਹੁਤਾ ਔਖਾ ਹੀ ਕੰਮ ਆ ਵੀ ਜਿਵੇਂ ਦਿਹਾੜੀ ਕਰਨਾ ਵਾ, ਕਰ ਕਰਕੇ ਲਿਆਉਣਾ, ਜਿੰਨਾ ਨੇ ਕੰਮ ਕਰਨਾ ਹੱਥ ਫੜਿਆ, ਹੁਣ ਔਖਾ ਹੋ ਜਾਂਦਾ ਕੰਮ ਕਰਨਾ।
ਬੜੀ ਮੁਸ਼ਕਲ ਹੈ।
ਮੁਸ਼ਕਲ ਹੈ।
ਖਰਚਾ ਵੱਡਾ।
ਨਾ ਦਵਾਈ ਦੇ ਖਰਚੇ ਨਿਕਲਦਾ ਕਿ 10,000 12,000 ਰੁਪਏ ਮਹੀਨੇ ਦਾ ਖਰਚ ਆ, ਉਹ ਕਿੱਥੋਂ ਆਉਣਾ? ਰੋਟੀ ਪਾਣੀ ਦਾ ਵੀ ਔਖਾ ਹੋ ਜਾਂਦਾ ਕਿਸੇ ਲਈ।
ਪਰ ਘਰ-ਬਾਰ ਦੇ ਵੀ ਹਾਲਾਤ ਜਿਹੜੇ?
ਘਰ ਬਾਰ ਤੇ ਹਾਲਤ ਮਾੜੀ ਹੈ। ਉਹ ਇਹੀ ਅਸੀਂ ਬਣਾਇਆ, ਸੁਪਨਾ ਬਣਾਇਆ ਸੀ ਬਣਾਵਾਂਗੇ, ਤੇ ਹੁਣ ਇਸ ਕੰਮ 'ਚ ਪੈਸੇ ਲੱਗਣ ਡਏ।
ਕੀ ਅਪੀਲ ਕਰਨੀ ਚਾਹੁੰਦੇ ਦਾਨੀ ਸੱਜਣਾ?
ਅਸੀਂ ਇਹ ਹੱਥ ਜੋੜ ਕੇ ਅਪੀਲ ਕਰਦੇ ਹਾਂ, ਸਾਡੇ ਬੱਚੇ ਦਾ ਇਲਾਜ ਕੀਤਾ ਜਾਵੇ, ਸਾਨੂੰ ਹੋਰ ਕੋਈ ਕੁਛ ਨਹੀਂ ਚਾਹੀਦਾ, ਬਸ ਸਾਡੇ ਬੱਚੇ ਦਾ ਇਲਾਜ ਹੋ ਜਾਵੇ, ਆਪਣਾ ਕੰਮ ਕਾਰ ਕਰੇ ਤੇ ਸਾਡੇ ਬਾਂਹ ਫੜੇ।
ਹਾਂ, ਵੇਖਿਆ ਬੜੇ ਦਾਨੀ ਸੱਜਣ ਨੇ ਜਿਹੜੇ ਅਜਿਹੇ ਸਮੇਂ ਤੇ ਬਾਹਾਂ ਫੜਦੇ ਨੇ, ਵੱਡੇ ਪੱਧਰ ਤੇ ਲੋਕਾਂ ਦੀ ਹੈਲਪ ਕਰਦੇ ਨੇ।
ਹਾਂਜੀ।
ਆਉਣਗੇ ਜ਼ਰੂਰ ਅੱਗੇ, ਉਹ ਤੁਹਾਡੀ ਖਬਰ ਦੇਖ ਰਹੇ ਨੇ, ਤੁਹਾਨੂੰ ਦੇਖ ਰਹੇ ਨੇ, ਉਹ ਲੋਕ ਜ਼ਰੂਰ ਤੁਹਾਡੇ ਤੱਕ ਪਹੁੰਚ ਕਰਨਗੇ।
ਹਾਂਜੀ।
ਮੈਂ ਕਿ ਤੁਸੀਂ ਆਪਣਾ ਕਿੱਥੇ ਪਹੁੰਚਣ ਜੇ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਤੁਸੀਂ ਦੱਸ ਸਕਦੇ ਹੋ?
ਇਹ ਗੁੱਜਾ ਪੀਰ ਪਿੰਡ।
ਤਹਿਸੀਲ ਅਜਨਾਲਾ ਤੇ
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਬੇਟੇ ਕੋਲ ਨੰਬਰ ਲੈ ਲਾਂਗਾ ਤੁਹਾਡਾ। ਸਾਡੇ ਨਾਲ ਇੱਥੇ ਪਿਤਾ ਜੀ ਵੀ ਮੌਜੂਦ ਨੇ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਕੁ ਹਾਲਾਤ ਇਸ ਵੇਲੇ ਜੀ?
ਅਸੀਂ ਤੇ ਕੁਝ ਨਹੀਂ ਕਹਿਣਾ ਚਾਹੁੰਦੇ, ਅਸੀਂ ਤੇ ਇਹਨਾਂ ਮੁੰਡੇ ਦਾ ਇਲਾਜ ਹੋ ਜੇ, ਇਹੋ ਚਾਹੀਦਾ ਸਾਨੂੰ, ਹੋਰ ਕੋਈ ਮੰਗ ਨਹੀਂ ਚਾਹੀਦੀ। ਕੋਈ ਸਾਡੀ ਬਾਂਹ ਫੜੂ, ਅਸੀਂ ਉਹਦੀ ਗਾਂਹ ਬਾਂਹ ਫੜਾਂਗੇ। ਮਹਾਰਾਜ ਕੋਈ ਕੰਮ ਚੰਗਾ ਕਰੂ, ਕੋਈ ਗੱਲ ਨਹੀਂ। ਹੁਣ ਕੁਛ ਨਹੀਂ ਚਾਹੀਦਾ, ਰੁਪਈਆ ਵੀ ਨਹੀਂ ਚਾਹੀਦਾ ਸਾਨੂੰ, ਬਸ ਇਹੋ ਹੀ ਵੀ ਇਲਾਜ ਸਾਡਾ ਹੋ ਜੇ।
ਬੜਾ ਔਖਾ ਸਮਾਂ ਹੈ ਭਾਈ ਜੀ, ਕਿਉਂਕਿ ਅਜਿਹੇ ਸਮੇਂ ਤੇ ਵੀਰ ਨੇ ਕੰਮ ਕਰਨਾ ਸੀ, ਘਰ ਦੇ ਸਾਰੇ ਜ਼ਿੰਮੇਵਾਰੀ ਚੁੱਕ ਲੈਣੀ ਸੀ।
ਬਹੁਤ ਔਖਾ। ਹਾਂਜੀ ਹਾਂਜੀ।
ਪਰ ਇਸ ਵੇਲੇ ਮੁਸ਼ਕਲ ਹੈ।
ਇਹ ਵੇਲੇ ਕੋਈ ਹੜ੍ਹ ਪੀੜਤਾਂ ਨੇ ਮਾਰਤਾ, ਕੁਛ ਕੰਮ ਨਹੀਂ ਹੈਗਾ।
ਕੰਮ ਨਹੀਂ
ਹੁਣ ਤਿੰਨੇ ਪਿਓ ਪੁੱਤ ਅਸੀਂ ਘਰ ਬੈਠੇ ਹਾਂ। ਰੁਪਈਆ 10,000 ਵੀ ਮਹੀਨੇ ਦਾ 15 ਲੱਗ ਜਾਂਦਾ, ਕੀ ਕਰੀਏ?
ਬੜੀ ਮੁਸ਼ਕਲ ਹੈ ਜੀ। ਕੀ ਅਪੀਲ ਕਰੋਗੇ ਦਾਨੀ ਸੱਜਣਾਂ ਨੂੰ?
ਨਾ ਨਹੀਂ ਸੱਜਣੋ, ਇਹੋ ਆਖਿਆ ਵੀ ਸਾਡੀ ਬਾਂਹ ਫੜੋ, ਅਸੀਂ ਗਾਂਹ ਕਦੇ ਆਉਣ ਵਾਲੇ ਸਮੇਂ ਤੁਹਾਡੀ ਫੜਾਂਗੇ।
ਬੜਾ ਔਖਾ ਹੈ ਜੀ।
ਔਖਾ ਜੀ।
ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਵੀ ਗੱਲ ਕਰਨਗੇ, ਆਪਾਂ ਫਿਰ ਤੋਂ ਆਪਾਂ ਵੀਰ ਨਾਲ ਗੱਲ ਕਰਾਂਗੇ, ਕਿਉਂਕਿ ਲਵਪ੍ਰੀਤ ਵੀਰ ਸਾਡੇ ਨਾਲ ਹੈ ਇਸ ਵੇਲੇ। ਲਵਪ੍ਰੀਤ ਜੀ, ਦਾਨੀ ਸੱਜਣ ਦਾਨ ਕਰਨ ਲਈ ਆ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਵਿੱਚ ਵਿਚੋਲੀਏ ਹੁੰਦੇ ਨੇ ਨਾ, ਉਹ ਸਾਰਾ ਦਾਨੀ ਸੱਜਣਾ ਦਾ ਦਿਲ ਤੋੜ ਦਿੰਦੇ ਨੇ, ਜਾਂ ਕਿਤੇ ਨਾ ਕਿਤੇ ਦਾਨੀ ਸੱਜਣਾ ਵਾਸਤੇ ਮੁਸ਼ਕਲਾਂ ਬਣਾ ਦਿੰਦੇ ਨੇ, ਕਿਉਂਕਿ ਦਾਨੀ ਸੱਜਣਾ ਤੇ ਹੀ ਉਂਗਲਾਂ ਉੱਠਣ ਲੱਗ ਪੈਂਦੀਆਂ ਨੇ, ਕਿਉਂਕਿ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਦਾਨੀ ਸੱਜਣਾ ਨੂੰ ਵੀ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ ਕਿ ਕਿਸੇ ਲਈ ਸੇਵਾ ਭੇਜੀ ਸੀ ਪਰ ਉਹ ਸੇਵਾ ਥਾਏ ਨਹੀਂ ਲੱਗੀ, ਜਾਂ ਤਾਂ ਉਹ ਜਿਹਦੀ ਮੁਸ਼ਕਲ ਸੀਗੀ ਉਹਨੇ ਆਪਣੀ ਮੁਸ਼ਕਲ ਦਾ ਇਲਾਜ ਨਹੀਂ ਕਰਾਇਆ, ਆਪਣਾ ਘਰ ਬਣਾ ਲਿਆ, ਜਾਂ ਕਿਤੇ ਨਾ ਕਿਤੇ ਦਾਨੀ ਸੱਜਣਾ ਤੇ ਦੋਸ਼ ਲੱਗਣ ਲੱਗ ਪੈਂਦੇ ਵੀ ਦਾਨੀ ਸੱਜਣਾ ਨੇ ਖਰਚ ਲਏ। ਇਸ ਕਰਕੇ ਦਾਨੀ ਸੱਜਣ ਬਹੁਤ ਜ਼ਿਆਦਾ ਗੁਰੇਜ਼ ਕਰਦੇ ਨੇ ਅਤੇ ਸਮੇਂ ਸਿਰ ਪਹੁੰਚਦੇ ਨੇ ਅਤੇ ਸਮੇਂ ਸਿਰ ਉਸ ਚੀਜ਼ ਦਾ ਹੀ ਇਲਾਜ ਪਹੁੰਚ ਕੇ ਇਲਾਜ ਕਰਾਉਂਦੇ ਨੇ ਜਿਹੜੀ ਚੀਜ਼ ਜ਼ਰੂਰਤਮੰਦ ਹੁੰਦੀ ਹੈ। ਤੁਸੀਂ ਵੀ ਜ਼ਰੂਰਤਮੰਦ ਹੋ, ਆਪਣਾ ਤੁਹਾਡੇ ਕੋਲ ਦਾਨੀ ਸੱਜਣ ਪਹੁੰਚਣਾ ਹੋਣ ਤੇ ਕਿਸ ਤਰੀਕੇ ਨਾਲ ਪਹੁੰਚਣ, ਮਾੜਾ ਆਪਣਾ ਨੰਬਰ ਤੇ ਆਪਣਾ ਐਡਰੈਸ ਦੱਸ ਦਿਓ।
ਮੇਰਾ ਨਾਮ ਲਵਪ੍ਰੀਤ ਹੈ ਜੀ, ਨੰਬਰ ਮੇਰਾ 95857099260, 85570 99260 ਆ ਤੇ ਪਿੰਡ ਜੋ ਗੁੱਜਾ ਪੀਰ ਆ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ। ਸੰਪਰਕ ਕਰ ਸਕਦਾ ਮੇਰੇ ਨੰਬਰ ਨਾਲ।
ਦਾਨੀ ਸੱਜਣਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ ਤੁਹਾਡੇ ਵੱਲੋਂ?
ਦਾਨੀ ਸੱਜਣਾਂ ਨੂੰ ਇਹੋ ਜਿਹਾ ਕਹਿਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਮਦਦ ਕਰੋ ਵੀ ਜੋ ਮੈਂ ਆਪਣਾ ਇਲਾਜ ਕਰਾਵਾਂ ਤੇ ਛੇਤੀ ਛੇਤੀ ਆਪਣੇ ਸੁਪਨੇ ਪੂਰੇ ਕਰਾਂ ਬਸ।
ਫਿਰ ਅਜਿਹਾ ਠੀਕ ਹੋ ਕੇ ਫਿਰ ਤੁਸੀਂ
ਫਿਰ ਮੈਂ ਠੀਕ ਹੋ ਕੇ ਜਿੰਨਾ ਕਮਾਈ ਕਰਕੇ ਜਿੰਨਾ ਮੇਰੇ ਕੋਲ ਹੋ ਸਕੂ, ਮੈਂ ਵੀ ਕਿਸੇ ਦੀ ਤਾਂ ਬਾਂਹ ਫੜੂੰਗਾ, ਦਾਨੀ ਸੱਜਣ ਬਣੂੰਗਾ ਮੈਂ।
ਬਿਲਕੁਲ, ਲਗਾਤਾਰ ਤੁਸੀਂ ਤਸਵੀਰਾਂ 'ਚ ਦੇਖ ਰਹੇ ਸੀ, ਅਸੀਂ ਇਸ ਪੀੜਤ ਪਰਿਵਾਰ ਨਾਲ ਗੱਲ ਕਰਵਾ ਰਹੇ ਸੀ, ਕਿਉਂਕਿ ਇਸ ਵੇਲੇ ਉਹ ਪਰਿਵਾਰ ਜਿਹੜਾ ਸਾਰਾ ਬਹੁਤ ਸੰਕਟ ਦੇ ਵਿੱਚ ਗੁਜ਼ਰ ਰਿਹਾ ਵਾ, ਕਿਉਂਕਿ ਪਰਿਵਾਰ ਵੱਲੋਂ ਜਵਾਨ ਪੁੱਤ ਆ ਜਿਹੜਾ ਕਿ ਇਸ ਵੇਲੇ ਮੰਜੇ ਤੇ ਬੈਠਾ ਹੋਇਆ ਤੇ ਇਲਾਜ ਦੇ ਲਈ ਜਿਹੜੀ ਆ ਗੁਹਾਰ ਲਾ ਰਿਹਾ ਕਿ ਮੇਰਾ ਇਲਾਜ ਕਰਵਾਇਆ ਜਾਵੇ ਅਤੇ ਪਰਿਵਾਰ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਸਮੇਂ ਸਿਰ ਸਾਡੀ ਕੋਈ ਹੈਲਪ ਕਰੇ। ਅਸੀਂ ਦਾਨੀ ਸੱਜਣ ਜਿਸ ਤਰੀਕੇ ਨਾਲ ਹੈਲਪ ਕਰਨਗੇ, ਅਸੀਂ ਵੀ ਜਦੋਂ ਆਪਣੀ ਇਸ ਸਟੇਜ ਚੋਂ ਬਾਹਰ ਨਿਕਲਾਂਗੇ ਤੇ ਅਸੀਂ ਵੀ ਲੋਕਾਂ ਦੀ ਹੈਲਪ ਕਰਾਂਗੇ। ਇਸ ਸਮੇਂ ਤੇ ਸਾਨੂੰ ਬਹੁਤ ਲੋੜ ਆ ਅਤੇ ਅਸੀਂ ਆਪਣੇ ਚੈਨਲ ਰਾਹੀਂ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਅਜਿਹੇ ਲੋਕਾਂ ਦੀ ਬਾਂਹ ਫੜੀ ਜਾਵੇ, ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਲੋਕ ਇਹ ਜਿਹੜੇ ਜ਼ਰੂਰਤਮੰਦ ਨੇ। ਕਿਉਂਕਿ ਅਜਿਹੇ ਸਮੇਂ ਤੇ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਦਾਨੀ ਸੱਜਣ ਵੀ ਕਿਤੇ ਨਾ ਕਿਤੇ ਗੁਰੇਜ਼ ਕਰਦੇ ਨੇ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਮਿਸਯੂਜ਼ ਕਰਦੇ ਨੇ, ਗਲਤ ਤਰੀਕੇ ਨਾਲ ਜਿਹੜੇ ਦਾਨੀ ਸੱਜਣਾ ਕੋਲੋਂ ਪੈਸੇ ਲੈ ਕੇ ਤੇ ਵਰਤੋਂ ਦੀ ਉਹਦੀ ਗਲਤ ਤਰੀਕੇ ਨਾਲ ਵਰਤੋਂ ਕੀਤੀ ਜਾਂਦੀ ਹੈ। ਪਰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਪਰਿਵਾਰ ਨੀਡੀ ਹੈ, ਜ਼ਰੂਰਤਮੰਦ ਪਰਿਵਾਰ ਆ, ਇਸ ਨੂੰ ਸਿੱਧੇ ਤੌਰ ਤੇ ਮਿਲਿਆ ਜਾਵੇ, ਕਿਉਂਕਿ ਵੀਰ ਨੇ ਆਪਣਾ ਨੰਬਰ ਆਪ ਦੱਸਿਆ ਹੈ। ਬਿਲਕੁਲ ਕਿਸੇ ਤਰ੍ਹਾਂ ਦੇ ਕਿਸੇ ਵਿੱਚ ਵਿਚੋਲੇ ਨੂੰ ਨਾ ਮਿਲਿਆ ਜਾਵੇ, ਸਿੱਧਾ ਇਸ ਪਰਿਵਾਰ ਨੂੰ ਮਿਲ ਕੇ ਇਸ ਪਰਿਵਾਰ ਦਾ ਇਲਾਜ ਕਰਵਾਇਆ ਜਾਵੇ। ਪਰਿਵਾਰ ਵੱਲੋਂ ਇਸ ਹਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ। ਤੇ ਮੈਂ ਇਹ ਬੇਨਤੀ ਕਰੂੰਗਾ ਕਿ ਇਸ ਪਰਿਵਾਰ ਨੂੰ ਮਿਲ ਕੇ ਇਸ ਦਾ ਇਲਾਜ ਕਰਵਾਇਆ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ ਇਹਦਾ Great Punjab TV ਲਈ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।